ਕਿ ਸੁਰਤੀ ਵਿੱਚ ਮੈਲ ਚੜ੍ਹੀ ਪਈ ਫੁਰਨਿਆਂ ਦੀ। ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੋਆ ਸਿਆਹੋ, ਕਾਲਾ ਸ਼ਾਹ ਹੋਇਆ ਪਿਆ। ਤੇ ਉਹ ਫਿਰ ਜਦੋਂ ਕੱਢ ਲੈਂਦੇ ਨੇ, ਆਓ ਜੀ, ਕਿਆ ਤੂੰ ਖੱਟਿਆ ਕਹਾਂ ਗਵਾਇਆ, ਚਲੋ ਸਤਾਵ ਦੀਵਾਨ ਬੁਲਾਇਆ। ਫਿਰ ਚਾਹੇ ਸਿੱਖ ਹੈ, ਚਾਹੇ ਹਿੰਦੂ, ਚਾਹੇ ਮੁਸਲਮਾਨ, ਸਾਰੇ ਇੱਕੋ ਜਿਹੇ ਹੀ ਹੋ ਜਾਂਦੇ ਨੇ। ਉਹ ਵਿੱਚ ਜੋਤ ਤਾਂ ਉਹ ਹੀ ਹੈ। ਇਹ ਤਾਂ ਹੈ ਨਹੀਂ ਵੀ ਮੁਸਲਮਾਨਾਂ ਦੇ ਮਨ ਦੀ ਜੋਤ ਨੂੰ ਮਹਾਰਾਜ ਨੇ ਦਾੜ੍ਹੀ ਲਾਈ ਤੇ ਸਿੱਖਾਂ ਨੂੰ ਮੁੱਛਾਂ ਲਾਈਆਂ। ਜੋਤ ਤਾਂ ਜਿਹੜੀ ਉਹ ਤਾਂ ਆਹ ਸੀ, ਇੱਥੇ ਰਹਿ ਗਿਆ। ਉਹ ਜੋਤ ਇੱਕੋ ਹੀ ਹੈ, ਪ੍ਰਕਾਸ਼ ਉਹੀ ਮੁਸਲਮਾਨ 'ਚ ਉਹੀ, ਉਹ ਭਿੰਨਤਾ ਸੀ ਜਿਹੜੀ ਉਹ ਸਰੀਰ ਦੇ ਨਾਲ ਖਤਮ ਹੋ ਗਈ। ਅਗਾਂਹ ਮਨ ਉਹ ਜਿਹੜਾ ਸਾਡਾ ਸੱਚਖੰਡ ਆ, ਉੱਥੇ ਤਾਂ ਕੋਈ ਵੱਖਰੀ ਭਾਸ਼ਾ ਹੈ ਨਹੀਂ ਵੀ ਹਿੰਦੂਆਂ ਨੇ ਜਾ ਕੇ ਹਿੰਦੀ ਬੋਲਣੀ ਉੱਥੇ ਤੇ ਮੁਸਲਮਾਨਾਂ ਨੇ ਉੱਥੇ ਅਰਬੀ ਸੁਣਾਉਣੀ ਹੈ ਤੇ ਸਿੱਖਾਂ ਨੇ ਉੱਥੇ ਗੁਰਮੁਖੀ, ਉੱਥੇ ਤਾਂ ਇੱਕੋ ਹੀ ਹੈ। ਉਹ ਕਿਹੜੀ ਹੈ? ਹਰ ਕੀ ਕਥਾ ਅਨਾਹਦ ਬਾਣੀ। ਉੱਥੇ ਤਾਂ ਅਨਹਦ ਬਾਣੀ ਦਾ ਖੇਲ ਹੈ, ਕੋਈ ਭਾਸ਼ਾ ਹੀ ਨਹੀਂ ਉੱਥੇ। ਉਹ ਖੱਟਦੇ ਆ। ਸਾਰੀ ਉਮਰ ਹਿੰਦੂ ਹੀ ਬਣਿਆ ਰਿਹਾ, ਸਾਰੀ ਉਮਰ ਖਾਲਸਾ ਬਣ ਕੇ ਨਾਅਰੇ ਹੀ ਮਾਰੀ ਗਿਆ, ਕੋਈ ਨਾਮ ਹੀ ਨਹੀਂ ਜਪਿਆ ਸਾਰੀ ਉਮਰ। ਉੱਥੇ ਫਿਰ ਕਹਿੰਦੇ ਨੇ ਖੁੱਲ੍ਹੀ ਗੰਢ ਉੱਠੋ, ਲਿਖਿਆ ਆਇਆ ਰਾਮ, ਗੰਢ ਖੋਲ੍ਹਤੀ। ਫਿਰ ਉਹ ਵਿਖਾਉਂਦੇ ਆ, ਫਿਰ ਮੁੱਕਰ ਨਹੀਂ ਸਕਦਾ ਬਈ ਮੈਂ ਆਹ ਕੰਮ ਨਹੀਂ ਕੀਤਾ, ਮੈਂ ਇਸ ਤਰ੍ਹਾਂ ਨਹੀਂ ਬੋਲਿਆ। ਕਿਉਂਕਿ ਕਹਿੰਦੇ ਚਿੱਤਰ ਗੁਪਤ ਸਭ ਲਿਖਤੇ ਲੇਖਾ। ਚਿੱਤਰ ਨੇ ਨਾਲ ਨਾਲ ਫੋਟੋਆਂ ਖਿੱਚੀਆਂ ਹੋਈਆਂ ਨੇ, ਗੁਪਤ ਨੇ ਜੋ ਗੱਲਾਂ ਇਹਨੇ ਮਨ 'ਚ ਵਿਚਾਰੀਆਂ ਉਹ ਲਿਖੀਆਂ ਹੋਈਆਂ। ਤੇ ਉਹ ਫਿਰ ਕਹਿੰਦੇ ਘੜੀ ਮੁਹਤ ਕਾ ਲੇਖਾ ਮੰਗੈ, ਖੰਨਿਓ ਮਾਸਾ ਤੋਲ ਕਢਾਵਣਿਓ। ਖਿੰਨ ਖਿੰਨ ਦਾ ਮਾਸੇ ਮਾਸੇ ਦੇ ਵਿਚਾਰ ਇਹਦੇ ਸਾਹਮਣੇ ਆ। ਇਸ ਤਰ੍ਹਾਂ ਆਂਹਦੇ ਜੀ ਧਨ ਲੈ ਕੇ ਗਏ ਸੀ ਤੁਸੀਂ, ਦੱਸੋ ਕਿੰਨਾ, ਕਿਆ ਤੂੰ ਖੱਟਿਆ ਕਹਾਂ ਗਵਾਇਆ, ਕਿੰਨੇ ਜੋੜੇ ਕਿੰਨੇ ਗਵਾਏ। ਆਂਹਦਾ ਧਨ ਕਿਹੜਾ ਦਿੱਤਾ ਸੀ ਮੈਨੂੰ? ਆਂਹਦਾ ਜਿਹੜਾ ਸਵਾਸ ਗਿਣਤੀ ਦੇ ਸੀ, ਤੇ ਜੇ ਸਵਾਸ ਗਿਣਤੀ ਦੇ ਹੈਗੇ ਤਾਂ ਤੂੰ ਉੱਥੇ ਜਾ ਕੇ ਦੂਜਾ ਆਨੰਦ ਲਿਆ ਨਾ। ਸਵਾਸਾਂ ਦਾ ਧਨ ਲੈ ਕੇ ਆਪਾਂ ਸਾਰੇ ਆਏ ਹੋਏ ਹਾਂ, ਦੂਜਾ ਦਾ ਧਨ ਆਪਣੇ ਕੋਲ ਹੈ ਹੀ ਨਹੀਂ। ਕਹਿੰਦੇ ਇਨਸਾਨਾਂ ਵਾਲਾ ਤਾਂ ਤੂੰ ਕੋਈ ਕੰਮ ਹੀ ਨਹੀਂ ਕੀਤਾ। ਇਨਸਾਨ ਦਾ ਕੀ ਕੰਮ ਹੈ? ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਕੇਵਲ ਨਾਮ। ਨਾਮ ਜਪਣਾ ਸੀ, ਨਾਮ ਭਜਣਾ ਸੀ, ਭਜਨ ਕਰਨਾ ਸੀ। ਭਜੋ ਗੋਬਿੰਦ ਭੂਲ ਮਤ ਜਾਹੋ, ਮਾਨਸ ਜਨਮ ਕਾ ਇਹੀ ਲਾਹੋ। ਕਰਨਾ ਤਾਂ ਉਹ ਸੀ, ਉਹ ਕੀਤਾ ਹੀ ਨਹੀਂਗਾ। ਉਹ ਤਾਂ ਜਿਹੜਾ ਕਰਦੇ ਸੀ ਤੇ ਉਹਨਾਂ ਨੂੰ ਸਗੋਂ ਕਹਿੰਦਾ ਸੀ, ਗਿਆਨੀਓ ਤੁਹਾਨੂੰ ਇਹੋ ਕੰਮ ਹੈ ਵਾਹਿਗੁਰੂ ਵਾਹਿਗੁਰੂ, ਕੋਈ ਹੋਰ ਵੀ ਕੰਮ ਕਰ ਲਿਆ ਕਰੋ। ਉਹਨਾਂ ਨੂੰ ਟੋਕਦਾ ਹੁੰਦਾ ਸੀਗਾ, ਕੋਈ ਖੇਤਾਂ ਚਲੇ ਜਾਇਆ ਕਰੋ, ਕੋਈ ਦਸਾਂ ਨੌਹਾਂ ਦੀ ਕਿਰਤ ਕਰ ਲਓ, ਸਾਰਾ ਦਿਨ ਪਾਠ ਹੀ ਪੜ੍ਹੀ ਜਾਂਦੇ ਜੇ, ਵਾਹਿਗੁਰੂ ਕਰੀ ਜਾਂਦੇ, ਟਿੱਚਰਾਂ ਕਰਦਾ ਹੁੰਦਾ ਸੀ। ਹੁਣ ਆ ਜਾ ਕਾਬੂ। ਹੁਣ ਜਦੋਂ ਕਾਬੂ ਆ ਗਿਆ ਤੇ ਫਿਰ ਉੱਥੇ ਕਹਿੰਦਾ ਮੇਰੇ ਤੇ ਤਰਸ ਕਰੋ, ਮੇਰੇ ਤੇ ਰਹਿਮ ਕਰੋ। ਫਿਰ ਤਰਸ ਨਹੀਂ ਹੁੰਦੀ। ਫਿਰ ਉਹ ਕਹਿੰਦੇ ਨੇ ਪਸ਼ੂਆਂ ਪ੍ਰੇਤਾਂ ਮੁਗਧਾਂ ਤੇ ਪੱਥਰਾਂ ਤੋਂ ਵੀ ਬੁਰੀਆਂ ਜੂਨਾਂ ਮਿਲਦੀਆਂ ਨੇ। ਕਹਿੰਦੇ ਚਿਰੰਕਾਲ ਪਾਈ ਦੁਰਲਭ ਦੇਹ, ਦਰਗਾਹ ਵਿੱਚੋਂ ਲਾਹਨਤ ਪੈਂਦੀ, ਇੰਨੇ ਚਿਰਾਂ ਬਾਅਦ ਤੈਨੂੰ ਤੇਰੇ ਤੇ ਭਰੋਸਾ ਕਰਕੇ ਦੇਹ ਦਿੱਤੀ ਸੀ। ਚਿਰੰਕਾਲ ਪਾਈ ਦੁਰਲਭ ਦੇਹ, ਨਾਮ ਵਿਹੂਣੀ ਹੋਈ ਖੇਹ, ਪਸ਼ੂ ਪ੍ਰੇਤ ਮੁਗਧ ਤੇ ਬੁਰੀ, ਤਿਸੇ ਨਾ ਜਾਣੈ ਜਿਹਨੇ ਸਿਰੀ।
ਤਾਂ ਮਹਾਰਾਜ ਨੇ ਗੁਰਸਿੱਖਾਂ ਦੀਆਂ ਡਿਊਟੀਆਂ ਲਾਈਆਂ ਨੇ ਵੀ ਸੰਗਤ ਵਿੱਚ ਜਾਓ, ਪਿੰਡ ਪਿੰਡ, ਸ਼ਹਿਰ ਸ਼ਹਿਰ, ਜਿੱਥੋਂ ਤੱਕ ਜਾਓ, ਜਾ ਕੇ ਸਾਰੇ ਗੁਰਮੁਖਾਂ ਨੂੰ ਜਗਾਓ ਬਈ ਇਹ ਪੰਜੇ ਦੂਤ ਆਪਾਂ ਲੁੱਟਦੇ ਆ, ਆਪਾਂ ਆਪੋ ਆਪਣਾ ਨਾਮ ਜਪੀਏ, ਨਾਮ ਜਪ ਕੇ ਪੰਜਾਂ ਦੂਤਾਂ ਨੂੰ ਪਾਸੇ ਕਰਕੇ ਨਿਜ ਘਰ ਤੇ ਮਹਿਲ ਵਿੱਚ ਆਪਾਂ ਖੋਜ ਕਰੀਏ।